ਤੇ ਯੂਥ ਦਾ ਪ੍ਰਧਾਨ ਲਗਾਇਆ ਜ਼ਿਲ੍ਹਾ ਪਟਿਆਲੇ ਦਾ, ਕਿਸ ਤਰ੍ਹਾਂ ਦੇਖਦੇ ਹੋ, ਯੂਥ ਦੀ ਸੇਵਾ ਦੇ ਵਿੱਚ ਜੁੜੇ ਹੋਏ ਹੋ ਤੁਸੀਂ?
ਸਾਹਿਬ, ਮਹਾਰਾਣੀ ਪਰਨੀਤ ਕੌਰ ਜੀ ਨੇ ਮੈਨੂੰ ਭਾਰਤੀ ਜਨਤਾ ਪਾਰਟੀ ਦੇ ਵਿੱਚ ਜੁਆਇਨ ਕਰਵਾਇਆ ਅਤੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਜ਼ਿਲ੍ਹਾ ਪਟਿਆਲਾ ਦਾ ਮੈਨੂੰ ਯੂਥ ਦਾ ਪ੍ਰਧਾਨ ਲਗਾਇਆ ਗਿਆ। ਤੇ ਉਸ ਤੋਂ ਬਾਅਦ ਪਟਿਆਲੇ ਜ਼ਿਲ੍ਹੇ ਦੇ ਵਿੱਚ ਯੂਥ ਦੇ ਜਿਹੜੀਆਂ ਟੀਮਾਂ ਬਣਾਉਣੀਆਂ ਸ਼ੁਰੂ ਕੀਤੀਆਂ ਤੇ ਮੇਰਾ ਆਪਣਾ ਜਿਹੜਾ ਵਿਧਾਨ ਸਭਾ ਹਲਕਾ ਨਾਭਾ ਹੈ ਤੇ ਨਾਭੇ ਹਲਕੇ ਦੇ ਹਰ ਪਿੰਡ ਦੇ ਵਿੱਚ ਅਸੀਂ ਆਪਣੀ ਜਿਹੜੀ ਟੀਮ ਹੈ ਯੂਥ ਦੀ, ਉਹ ਤਿਆਰ ਕੀਤੀ। ਆਮ ਆਦਮੀ ਪਾਰਟੀ ਦੇ ਵਿੱਚ ਮੇਰਾ ਰਾਜਨੀਤਿਕ ਸਫ਼ਰ ਸ਼ੁਰੂ ਹੋਇਆ, ਯੂਥ ਦੇ ਨਾਲ ਮੇਰੀ ਅਟੈਚਮੈਂਟ ਸ਼ੁਰੂ ਤੋਂ ਹੀ ਸੀਗੀ, ਤਾਂ ਮੈਨੂੰ ਜ਼ਿਲ੍ਹਾ ਯੂਥ ਪ੍ਰਧਾਨ ਲਗਾਇਆ ਸੀ ਆਮ ਆਦਮੀ ਪਾਰਟੀ ਵੱਲੋਂ।
ਪਾਰਟੀ ਤੁਹਾਨੂੰ ਕੰਮ ਪਸੰਦ ਨਹੀਂ ਆਏ?
ਬਿਲਕੁਲ ਪਸੰਦ ਨਹੀਂ ਆਏ। ਦੇਖੋ ਜੀ, ਉਹਨਾਂ ਨੇ ਝੂਠੇ ਵਾਅਦੇ ਕੀਤੇ। ਪਹਿਲਾਂ ਤਾਂ ਉਹਨਾਂ ਨੇ ਯੂਥ ਤੋਂ ਕੰਮ ਲਿਆ ਕਿ ਤੁਸੀਂ ਕੰਮ ਕਰੋ, ਅਸੀਂ ਤੁਹਾਡੇ ਨਾਲ ਆ। ਮੈਂ ਬੜਾ ਜਾਣਾ, ਪੱਲਿਓਂ ਪੈਸੇ ਖਰਚ ਕੇ ਉਹਨਾਂ ਨੇ ਬੱਸਾਂ ਦੇ ਕਿਰਾਏ ਦੇਣੇ, ਬਹੁਤ ਖਰਚਾ ਕੀਤਾ ਤੇ ਮੇਰਾ ਵੀ ਕਾਫੀ ਜ਼ਿਆਦਾ ਆਰਥਿਕ ਪੱਖੋਂ ਜਿਹੜਾ ਹੈਗਾ ਨੁਕਸਾਨ ਹੈ, ਉਹ ਆਮ ਆਦਮੀ ਪਾਰਟੀ ਦੇ ਵਿੱਚ ਹੋਇਆ। ਕਾਫੀ ਪੈਸਾ ਖਰਾਬ ਕੀਤਾ।
ਕਾਫੀ ਕਿੰਨਾ ਕੁ ਪੈਸਾ ਲੱਗ ਗਿਆ ਤੁਹਾਡਾ?
1 ਕਰੋੜ ਰੁਪਏ ਮੇਰਾ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਵਿੱਚ ਖਰਾਬ ਹੋਇਆ।
ਗੱਲਬਾਤ ਅੱਜ ਅਸੀਂ ਤੁਹਾਡੀ ਉਸ ਸ਼ਖਸੀਅਤ ਨਾਲ ਕਰਾਉਣ ਜਾ ਰਹੇ ਹਾਂ ਜਿਹੜੇ 30 ਸਾਲਾਂ ਦੀ ਉਮਰ ਦੇ ਵਿੱਚ ਰਾਜਨੀਤੀ ਦੇ ਵਿੱਚ ਆਏ ਸੀ। ਨੌਜਵਾਨ ਗੱਭਰੂ ਨੇ, ਭਾਵੇਂ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਸ਼ੁਰੂਆਤ ਕੀਤੀ ਸੀ ਰਾਜਨੀਤੀ ਦੀ, ਪਰ ਅੱਜ ਉਹ BJP ਦੇ ਵਿੱਚ ਨੇ। BJP ਦੇ ਯੂਥ ਦੇ ਪ੍ਰਧਾਨ ਨੇ ਜ਼ਿਲ੍ਹਾ ਪਟਿਆਲਾ ਦੇ ਬਰਿੰਦਰ ਬਿੱਟੂ ਜੀ ਨੇ, ਕਿਉਂਕਿ ਮਹਾਰਾਣੀ ਪਰਿਵਾਰ ਦੇ ਕੈਪਟਨ ਅਮਰਿੰਦਰ ਸਿੰਘ ਦੇ ਬੜੇ ਨਜ਼ਦੀਕੀ ਨੇ, ਕਿਉਂਕਿ ਉਹ ਵੀ BJP ਦੇ ਵਿੱਚ ਨੇ, ਯੂਥ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। 2027 ਦੀਆਂ ਚੋਣਾਂ ਸੰਬੰਧੀ, ਕਿਉਂ ਯੂਥ ਦਾ ਅਹਿਮ ਰੋਲ ਮੰਨਿਆ ਜਾਂਦਾ ਚੋਣਾਂ ਦੇ ਵਿੱਚ, ਕਿਉਂ ਯੂਥ ਪ੍ਰਧਾਨ ਲਗਾਏ ਗਏ ਨੇ BJP ਵੱਲੋਂ, ਤੇ ਗੱਲਬਾਤ ਵੀ ਕਰਾਂਗੇ। ਬਰਿੰਦਰ ਜੀ, ਬਿੱਟੂ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਮਾਨ ਸਾਹਿਬ।
ਬਹੁਤ ਵੱਡੀ ਜ਼ਿੰਮੇਵਾਰੀ ਹੈ ਤੁਹਾਨੂੰ BJP ਨੇ ਦਿੱਤੀ ਆ ਤੇ ਯੂਥ ਦਾ ਪ੍ਰਧਾਨ ਲਗਾਇਆ ਜ਼ਿਲ੍ਹਾ ਪਟਿਆਲੇ ਦਾ, ਕਿਸ ਤਰ੍ਹਾਂ ਦੇਖਦੇ ਹੋ, ਯੂਥ ਦੀ ਸੇਵਾ ਦੇ ਵਿੱਚ ਜੁੜੇ ਹੋਏ ਹੋ ਤੁਸੀਂ?
ਮਾਨ ਸਾਹਿਬ, ਮਹਾਰਾਣੀ ਪਰਨੀਤ ਕੌਰ ਜੀ ਨੇ ਮੈਨੂੰ ਭਾਰਤੀ ਜਨਤਾ ਪਾਰਟੀ ਦੇ ਵਿੱਚ ਜੁਆਇਨ ਕਰਵਾਇਆ ਅਤੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਜ਼ਿਲ੍ਹਾ ਪਟਿਆਲਾ ਦਾ ਮੈਨੂੰ ਯੂਥ ਦਾ ਪ੍ਰਧਾਨ ਲਗਾਇਆ ਗਿਆ। ਤੇ ਉਸ ਤੋਂ ਬਾਅਦ ਪਟਿਆਲੇ ਜ਼ਿਲ੍ਹੇ ਦੇ ਵਿੱਚ ਯੂਥ ਦੇ ਜਿਹੜੀਆਂ ਟੀਮਾਂ ਬਣਾਉਣੀਆਂ ਸ਼ੁਰੂ ਕੀਤੀਆਂ ਤੇ ਮੇਰਾ ਆਪਣਾ ਜਿਹੜਾ ਵਿਧਾਨ ਸਭਾ ਹਲਕਾ ਨਾਭਾ ਹੈ ਤੇ ਨਾਭੇ ਹਲਕੇ ਦੇ ਹਰ ਪਿੰਡ ਦੇ ਵਿੱਚ ਅਸੀਂ ਆਪਣੀ ਜਿਹੜੀ ਟੀਮ ਹੈ ਯੂਥ ਦੀ, ਉਹ ਤਿਆਰ ਕੀਤੀ ਅਤੇ 2024 ਦੀਆਂ ਜੋ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਸਨ, ਉਹਨਾਂ ਦੇ ਵਿੱਚ ਯੂਥ ਨੇ ਆਪਣਾ ਬਖੂਬੀ ਰੋਲ ਹੈ ਜਿਹੜਾ ਉਹ ਅਦਾ ਕੀਤਾ ਤੇ ਬਹੁਤ ਅੱਛਾ ਜਿਹੜਾ ਵੋਟ ਮਾਰਜਨ ਆ ਉਹ ਰਿਹਾ। ਥੋੜੇ ਜਿਹੇ ਮਾਰਜਨ ਦੇ ਨਾਲ ਮਹਾਰਾਣੀ ਸਾਹਿਬ ਇਸ ਇਲੈਕਸ਼ਨ ਦੇ ਵਿੱਚ ਹਾਰੇ, ਪਰ ਉਹਦੇ ਵਿੱਚ ਕਿਸਾਨੀ ਜਿਹੜਾ ਪ੍ਰਭਾਵ ਸੀਗਾ, ਅੰਦੋਲਨ ਸੀਗਾ, ਉਹ ਕਾਫੀ ਵੱਡਾ ਜਿਹੜਾ ਮੁੱਖ ਕਾਰਨ ਸੀਗਾ। ਅਦਰਵਾਈਜ਼ ਯੂਥ ਦੇ ਵੱਲੋਂ ਕੋਈ ਵੀ ਜਿਹੜੀ ਘਾਟ ਸੀਗੀ ਉਹ ਨਹੀਂ ਰਹੀ। ਯੂਥ ਅੱਜ ਵੀ ਭਾਰਤੀ ਜਨਤਾ ਪਾਰਟੀ ਨਾਲ ਡਟ ਕੇ ਖੜਿਆ ਤੇ ਅਸੀਂ ਪੂਰੀ ਮਿਹਨਤ ਕਰ ਰਹੇ ਹਾਂ।
ਬਿਲਕੁਲ ਵਰਿੰਦਰ ਜੀ, ਗੱਲ ਸਭ ਤੋਂ ਵੱਡੀ ਗੱਲ ਤਾਂ ਇਹ ਆ, ਮਹਾਰਾਜਾ ਪਰਿਵਾਰ ਨੇ ਤੁਹਾਡੇ ਉੱਪਰ ਹੱਥ ਰੱਖਿਆ ਹੋਇਆ, ਕਿਉਂਕਿ ਤੁਸੀਂ ਲੋਕ ਸਭਾ ਚੋਣਾਂ ਦੇ ਵਿੱਚ ਬਹੁਤ ਵੱਡਾ ਅਹਿਮ ਰੋਲ ਅਦਾ ਕੀਤਾ ਹੈ ਨਾ। ਜੇ ਇਕੱਠ ਕੀਤਾ ਤਾਂ ਇੱਕ ਘੰਟਾ ਤੁਹਾਨੂੰ ਪਹਿਲਾਂ ਕਾਲ ਆਉਂਦੀ ਆ, ਤਾਂ ਇੱਕ ਘੰਟੇ ਵਿੱਚ ਤੁਸੀਂ ਹਜ਼ਾਰਾਂ ਨੌਜਵਾਨ ਇਕੱਠਾ ਕੀਤਾ।
ਬਿਲਕੁਲ ਜੀ, ਅਸਲ ਵਿੱਚ ਮਾਨ ਸਾਹਿਬ, ਮੇਰੀ ਜਿਹੜੀ ਗ੍ਰੈਜੂਏਸ਼ਨ ਉਹ ਮੁਲਤਾਨੀਵਾਲ ਮੋਦੀ ਕਾਲਜ ਪਟਿਆਲੇ ਤੋਂ ਹੋਈ ਹੈ ਤੇ ਉਸ ਸਮੇਂ ਤੋਂ ਹੀ ਮੇਰਾ ਜਿਹੜਾ ਨੌਜਵਾਨਾਂ ਦੇ ਨਾਲ ਬੜਾ ਪਿਆਰ ਰਿਹਾ ਤੇ ਅੱਜ ਵੀ ਜਿਹੜੇ ਮੇਰੇ ਰਿਸ਼ਤੇ ਨੇ 15-15 ਸਾਲ 20-20 ਸਾਲ ਸਾਨੂੰ ਹੋ ਗਏ ਹੁਣ ਆਪਣੀਆਂ ਗ੍ਰੈਜੂਏਸ਼ਨ ਕੰਪਲੀਟ ਕਰੇ ਨੂੰ ਵੀ, ਅੱਜ ਵੀ ਅਸੀਂ ਪਰਿਵਾਰ ਦੀ ਤਰ੍ਹਾਂ ਹੀ ਵਿਚਰਦੇ ਹਾਂ।
ਹੂੰ
ਸੋ ਸਾਰੇ ਨੌਜਵਾਨ ਨੇ ਜਿਹੜੇ ਬਹੁਤ ਪਿਆਰ ਕਰਦੇ ਨੇ ਤੇ ਹਰ ਜਿਹੜੇ ਪਿੰਡ ਦੇ ਵਿੱਚ ਅਸੀਂ ਆਪਣੀ ਟੀਮ ਬਣਾਈ ਹੋਈ ਆ, ਅਸੀਂ ਆਪਣੇ ਬਲਾਕ ਪ੍ਰਧਾਨ ਵੀ ਨਿਯੁਕਤ ਕੀਤੇ ਹੋਏ ਆ ਤੇ ਬਹੁਤ ਅੱਛਾ ਜਿਹੜਾ ਵਰਕ ਹੈ ਸਾਡਾ ਚੱਲ ਰਿਹਾ ਤੇ ਮਹਾਰਾਜਾ ਪਰਿਵਾਰ ਦਾ ਪੂਰਾ ਆਸ਼ੀਰਵਾਦ ਹੈ ਭਾਰਤੀ ਜਨਤਾ ਪਾਰਟੀ ਦੇ ਲਈ। ਸਾਡੇ ਹੋਣਹਾਰ ਜਿਹੜੇ ਲੀਡਰ ਨੇ ਜ਼ਿਲ੍ਹਾ ਪਟਿਆਲੇ ਦੇ ਬੀਬਾ ਜੈਂਦਰ ਕੌਰ ਜੀ ਬਹੁਤ ਮਿਹਨਤ ਕਰ ਰਹੇ ਨੇ, ਪੰਜਾਬ ਮਹਿਲਾ ਮੋਰਚਾ ਦੇ ਪ੍ਰਧਾਨ ਨੇ ਤੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਦੇਖਦੇ ਹੀ ਹੋ ਪੇਜ ਤੇ ਉਹਨਾਂ ਦੀ ਬਹੁਤ ਹੀ ਜ਼ਿਆਦਾ ਜਿਹੜੀ ਐਕਟੀਵਿਟੀ ਆ ਉਹਨਾਂ ਦੀ ਰਹਿੰਦੀ ਹੈ।
ਹੂੰ
ਉਹਨਾਂ ਨੂੰ ਦੇਖਦੇ ਹੋਏ ਸਾਨੂੰ ਵੀ ਹੌਸਲਾ ਮਿਲਦਾ ਕਿ ਸਾਨੂੰ ਵੀ ਵੱਧ ਤੋਂ ਵੱਧ ਕੰਮ ਕਰਨਾ ਚਾਹੀਦਾ।
ਹੂੰ
ਮਹਾਰਾਣੀ ਸਾਹਿਬ ਦੇਖੋ ਤੁਸੀਂ 78 ਸਾਲ ਦੀ ਉਮਰ ਹੋ ਗਈ, ਬਹੁਤ ਮਿਹਨਤ ਕਰਦੇ ਆ, ਤਾਂ ਉਹਨਾਂ ਨੂੰ ਦੇਖ ਕੇ ਸਾਨੂੰ ਜੋਸ਼ ਮਿਲਦਾ ਕਿ ਵੱਧ ਤੋਂ ਵੱਧ ਜਿਹੜਾ ਕੰਮ ਹੈ ਉਹ ਕਰਨਾ ਚਾਹੀਦਾ ਤੇ ਅਸੀਂ ਵੱਧ ਤੋਂ ਵੱਧ ਭਾਰਤੀ ਜਨਤਾ ਪਾਰਟੀ ਨੂੰ ਤਕੜਾ ਕਰਨ ਲਈ ਮਿਹਨਤ ਕਰ ਰਹੇ ਹਾਂ।
ਬਿਲਕੁਲ। ਬਿੱਟੂ ਜੀ, ਤੁਸੀਂ 2016 ਦੇ ਵਿੱਚ ਰਾਜਨੀਤੀ ਦੇ ਵਿੱਚ ਪੈਰ ਧਰਦੇ ਹੋ ਨਾ, 2016 ਤੋਂ ਤੁਹਾਡੀ ਰਾਜਨੀਤੀ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਤੋਂ ਸ਼ੁਰੂ ਹੁੰਦੀ ਹੈ ਤੁਹਾਡੀ, ਤੇ ਅੱਜ ਤੁਹਾਡਾ ਕੀ ਦੇਖਿਆ BJP ਨੇ ਵੀ ਬਿੱਟੂ ਦੇ ਵਿੱਚ, ਕੀ ਦੇਖਿਆ ਤੁਹਾਡੇ ਵਿੱਚ ਬਿੱਟੂ ਨੂੰ ਸ਼ਾਮਲ BJP ਕਰਾਉਣਾ?
ਜੀ। 2016 ਦੇ ਵਿੱਚ ਜੀ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਮੇਰਾ ਰਾਜਨੀਤਿਕ ਸਫ਼ਰ ਸ਼ੁਰੂ ਹੋਇਆ, ਯੂਥ ਦੇ ਨਾਲ ਮੇਰੀ ਅਟੈਚਮੈਂਟ ਸ਼ੁਰੂ ਤੋਂ ਹੀ ਸੀਗੀ, ਤਾਂ ਮੈਨੂੰ ਜ਼ਿਲ੍ਹਾ ਯੂਥ ਪ੍ਰਧਾਨ ਲਗਾਇਆ ਸੀ ਆਮ ਆਦਮੀ ਪਾਰਟੀ ਵੱਲੋਂ।
ਹੂੰ ਹੂੰ
ਉਸ ਸਮੇਂ ਵੀ ਸਮੇਂ ਦੀਆਂ ਸਰਕਾਰਾਂ ਦੇ ਵਿੱਚ ਮੁੱਦੇ ਚੱਕਦੇ ਰਹੇ, ਮਿਹਨਤ ਕਰਦੇ ਰਹੇ, ਬਹੁਤ ਮਿਹਨਤ ਕੀਤੀ ਆਮ ਆਦਮੀ ਪਾਰਟੀ ਨੂੰ ਤਕੜਾ ਕਰਨ ਦੇ ਲਈ। ਮੇਰਾ ਆਪਣਾ ਹਲਕਾ ਵਿਧਾਨ ਸਭਾ ਹਲਕਾ ਨਾਭਾ, ਮੈਂ ਇੱਥੇ ਜੰਮਿਆ ਪਲਿਆ। ਮੇਰੀ ਇੱਛਾ ਸੀਗੀ ਕਿ ਮੈਂ ਵਿਧਾਨ ਸਭਾ ਹਲਕਾ ਨਾਭਾ ਤੋਂ ਚੋਣ ਲੜਾਂ, ਪਰ ਆਮ ਆਦਮੀ ਪਾਰਟੀ ਨੇ ਪਹਿਲਾਂ ਮੈਨੂੰ ਆਸ਼ੀਰਵਾਦ ਵੀ ਦਿੱਤਾ ਤੇ ਮੌਕੇ ਤੇ ਆ ਕੇ ਉਹ ਮੈਨੂੰ ਕਹਿੰਦੇ ਕਿ ਤੁਸੀਂ ਸ਼ਤਰਾਣੇ ਹਲਕੇ ਤੋਂ ਚੋਣ ਲੜੋ, ਤੇ ਉੱਥੇ ਮੇਰਾ ਮਨ ਨਹੀਂ ਮੰਨਿਆ ਕਿਉਂਕਿ ਮੇਰੀ ਮਿਹਨਤ ਜਿਹੜੀ ਕੀਤੀ ਹੋਈ ਸੀ ਉਹ ਨਾਭੇ ਹਲਕੇ ਦੇ ਵਿੱਚ ਕੀਤੀ ਹੋਈ ਸੀ। ਇਸ ਸੰਬੰਧੀ ਸਾਡੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਪਰ ਫਿਰ ਵੀ ਉਹ ਜਿਹੜੀ ਕਹਾਣੀ ਉਹ ਸਿਰੇ ਨਹੀਂ ਚੜ੍ਹੀ। ਫਿਰ ਇੱਥੋਂ ਗੁਰਦੇਵ ਸਿੰਘ ਦੇਵਮਾਨ ਜੀ ਚੋਣ ਲੜੇ ਤੇ ਉਸ ਤੋਂ ਬਾਅਦ ਜਿਹੜੀ ਮੇਰੀ ਐਂਟਰੀ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ।
ਹੂੰ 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 ਬਿਲਕੁਲ। ਕਿਹੋ ਜਿਹਾ ਲੱਗ ਰਿਹਾ ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਕਾਫੀ ਸਮਾਂ, ਲੰਮਾ ਸਮਾਂ ਕੰਮ ਕੀਤਾ, ਤੇ ਆਮ ਆਦਮੀ ਪਾਰਟੀ ਤੇ BJP ਦੇ ਵਿੱਚ ਕੀ ਅੰਤਰ ਆ?
ਜੋ BJP party ਹੈ ਇਸ ਸੰਗਠਨ ਦੇ ਵਿੱਚ ਰਹਿ ਕੇ ਕੰਮ ਕਰਦੀ ਹੈ।
ਹੂੰ
ਇਸ ਦੇ ਵਿੱਚ ਜਿਹੜੇ ਅਹੁਦੇਦਾਰ ਨੇ ਉਹਨਾਂ ਦੀ ਵੈਲਿਊ ਬਹੁਤ ਜ਼ਿਆਦਾ ਹੈ।
ਹੂੰ
ਸਪੋਜ਼ ਕਰੋ ਜਿਹੜਾ ਇੱਕ ਬਲਾਕ ਪ੍ਰਧਾਨ ਹੁੰਦਾ ਹੈ, ਬਲਾਕ ਪ੍ਰਧਾਨ ਤਾਂ ਜਿਵੇਂ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਹੈ ਜਾਂ ਕਾਂਗਰਸ ਪਾਰਟੀ ਹੈ, ਉਹਨਾਂ ਦੇ ਵਿੱਚ ਵੀ ਹੈਗੇ ਨੇ, ਪਰ ਉਹਨਾਂ ਦੇ ਵਿੱਚ ਉਹਨਾਂ ਅਹੁਦਿਆਂ ਦੀ ਇੰਨੀ ਜ਼ਿਆਦਾ ਅਹਿਮੀਅਤ ਨਹੀਂ ਹੁੰਦੀ। ਜੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਸਪੋਜ਼ ਕਰੋ ਸਾਡੇ ਨਾਭੇ ਆਉਂਦੇ ਆ, ਤਾਂ ਬਲਾਕ ਪ੍ਰਧਾਨ ਦੀ ਜਿਹੜੀ ਕੁਰਸੀ ਹੋਊਗੀ ਉਹ ਨਾਲ ਲੱਗੂਗੀ ਉਹਨਾਂ ਦੇ।
ਹੂੰ
ਸੋ ਇੱਥੇ ਸੰਗਠਨ ਨੂੰ ਬਹੁਤ ਅਹਿਮੀਅਤ ਦਿੱਤੀ ਜਾਂਦੀ ਹੈ, ਸੰਗਠਨ ਦਾ ਬਹੁਤ ਸਤਿਕਾਰ ਕੀਤਾ ਜਾਂਦਾ। ਜਿਹੜੇ ਅਹੁਦੇਦਾਰ ਨੇ ਉਹਨਾਂ ਨੂੰ ਪੂਰਾ ਮਾਣ ਸਤਿਕਾਰ ਹੈ ਜਿਹੜਾ ਪਾਰਟੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਵੱਲੋਂ ਦਿੱਤਾ ਜਾਂਦਾ ਹੈ, ਤੇ ਉਹਨਾਂ ਦੀ ਪੁੱਛ ਹੁੰਦੀ ਹੈ, ਉਹਨਾਂ ਦੀ ਗੱਲਬਾਤ ਸੁਣੀ ਜਾਂਦੀ ਹੈ, ਉਹਨਾਂ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਉਹਨਾਂ ਦਾ ਪ੍ਰੋਪਰ ਹੱਲ ਕੀਤਾ ਜਾਂਦਾ।
ਹੂੰ
ਤੇ ਅਸੀਂ ਤਾਂ ਆਪਣੇ ਆਪ ਨੂੰ ਕਰਮਾਂ ਵਾਲੇ ਮੰਨਦੇ ਹਾਂ ਕਿ ਸਾਡਾ ਤਾਂ ਜਨਮ ਹੀ ਪਟਿਆਲੇ ਜ਼ਿਲ੍ਹੇ 'ਚ ਹੋਇਆ, ਤੇ ਪਟਿਆਲੇ ਜ਼ਿਲ੍ਹੇ ਦੀ ਜਿਹੜੀ ਸਭ ਤੋਂ ਵੱਡੀ ਸਿਆਸਤ ਹੈ ਉਹ ਮਹਾਰਾਜਾ ਪਰਿਵਾਰ ਦੇ ਮਹਿਲ ਤੋਂ ਚੱਲਦੀ ਹੈ।
ਹੂੰ ਹੂੰ
ਤੇ ਸਾਡੇ ਤਾਂ ਵੈਸੇ ਹੀ ਚੰਗੇ ਭਾਗਾਂ ਵਾਲੇ ਆ, ਜਿਹੜੇ ਕੰਮ ਨੇ ਸਾਡੇ ਪ੍ਰਸ਼ਾਸਨ ਰਾਹੀਂ ਸਾਰੇ ਹੋ ਰਹੇ ਨੇ, ਮਹਾਰਾਣੀ ਸਾਹਿਬ ਦੇ ਆਸ਼ੀਰਵਾਦ ਨਾਲ ਹੋ ਰਹੇ ਨੇ। ਤੇ ਉਹ ਭਾਰਤੀ ਜਨਤਾ ਪਾਰਟੀ ਨੂੰ ਤਕੜਾ ਕਰਨ ਲਈ ਮਹਾਰਾਣੀ ਸਾਹਿਬ ਦਿਨ ਰਾਤ ਕੰਮ ਕਰ ਰਹੇ ਆ।
ਹੂੰ ਹੂੰ
ਹੁਣ ਸਮਾਣੇ ਤੋਂ ਬਹੁਤ ਵੱਡੀ ਜੁਆਇਨਿੰਗ ਕਰਵਾਈ ਹੈ ਜੀ ਉਹਨਾਂ ਨੇ, ਇੱਕ ਨੌਜਵਾਨ ਆਗੂ ਸੀਗਾ ਕੌੜਾ, ਉਹਨਾਂ ਨੇ ਜੁਆਇਨ ਕੀਤਾ ਸਮਾਣੇ ਤੋਂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਵੱਡੀਆਂ ਜਿਹੜੀਆਂ ਜੁਆਇਨਿੰਗਾਂ ਨੇ ਉਹ ਹੋਣੀਆਂ ਨੇ।
ਹੂੰ ਹੂੰ।
17 ਤਰੀਕ ਨੂੰ ਰੈਲੀ ਰੱਖੀ ਹੋਈ ਹੈ, ਉਹ ਵੀ ਮਹਾਰਾਣੀ ਪਰਨੀਤ ਕੌਰ ਅਤੇ ਬੀਬਾ ਜੈਂਦਰ ਕੌਰ ਜੀ ਦੀ ਅਗਵਾਈ 'ਚ ਹੋ ਰਹੀ ਹੈ।
ਕੀ ਆਮ ਆਦਮੀ ਪਾਰਟੀ ਤੁਹਾਨੂੰ ਕੰਮ ਪਸੰਦ ਨਹੀਂ ਆਈ?
ਬਿਲਕੁਲ ਪਸੰਦ ਨਹੀਂ ਆਏ। ਦੇਖੋ ਜੀ, ਉਹਨਾਂ ਨੇ ਝੂਠੇ ਵਾਅਦੇ ਕੀਤੇ।
ਹੂੰ
ਪਹਿਲਾਂ ਤਾਂ ਉਹਨਾਂ ਨੇ ਯੂਥ ਤੋਂ ਕੰਮ ਲਿਆ ਕਿ ਤੁਸੀਂ ਕੰਮ ਕਰੋ, ਅਸੀਂ ਤੁਹਾਡੇ ਨਾਲ ਆ।
ਹੂੰ
ਮੈਂ ਬੜਾ ਸਪਸ਼ਟ ਜਿਹਾ ਇਨਸਾਨ ਆ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਨਾ ਮੈਂ ਸ਼ਬਦਾਂ ਨੂੰ ਅਹਿਮੀਅਤ ਦਿੰਦਾ। ਮੈਂ ਕਹਿੰਦਾ ਜੋ ਤੁਸੀਂ ਕਹਿੰਦੇ ਹੋ ਉਹ ਤੁਸੀਂ ਕਰੋ, ਤੇ ਝੂਠ ਦੀ ਰਾਜਨੀਤੀ ਨਾ ਕਰੋ। ਤੁਹਾਡਾ ਆਪਣੇ ਜੀਵਨ ਦੇ ਵਿੱਚ ਵੀ ਝੂਠ ਬੋਲ ਕੇ ਤੁਹਾਡਾ ਜਿਹੜਾ ਜੀਵਨ ਦਾ ਗੁਜ਼ਾਰਾ ਨਹੀਂ ਹੁੰਦਾ।
ਹੂੰ
ਉਹਨਾਂ ਨੇ ਜੋ ਕੀਤਾ, ਨੌਜਵਾਨਾਂ ਤੋਂ ਕੰਮ ਲਿਆ, ਨੌਜਵਾਨਾਂ ਤੋਂ ਕੰਮ ਲੈ ਕੇ ਨੌਜਵਾਨਾਂ ਨੂੰ ਵਰਤਿਆ, ਪੈਸੇ ਦੀ ਖਰਾਬੀ, ਸਮੇਂ ਦੀ ਖਰਾਬੀ, ਅਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਪਾਰਟੀ ਦੇ ਲੋਕਾਂ ਨੂੰ ਦਿੱਤੀਆਂ, ਜਿਹੜੀਆਂ ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਲੋਕ ਆਏ ਸੀ।
ਹੂੰ
ਕੋਈ ਅਕਾਲੀ ਦਲ ਪਾਰਟੀ ਚੋਂ ਆ ਗਿਆ, ਕੋਈ ਕਾਂਗਰਸ ਪਾਰਟੀ ਚੋਂ ਆ ਗਿਆ, ਉਹਨਾਂ ਨੂੰ ਚੇਅਰਮੈਨੀਆਂ ਦੇਤੀਆਂ, ਉਹਨਾਂ ਨੂੰ ਵੱਡੇ ਅਹੁਦੇ ਦਿੱਤੇ।
ਹੂੰ
ਮੈਂ ਕਹੂੰਗਾ ਕਿ ਜਿਹੜੇ ਉਹ ਨੌਜਵਾਨ ਅੱਜ ਆਪਣੇ ਆਪ ਨੂੰ ਲੁੱਟਿਆ ਹੋਇਆ ਮਹਿਸੂਸ ਕਰ ਰਹੇ ਨੇ, ਕਿਤੇ ਨਾ ਕਿਤੇ ਉਹਨਾਂ ਦੇ ਵੀ ਜਜ਼ਬਾਤ ਸੀਗੇ, ਉਹਨਾਂ ਨੂੰ ਵੀ ਇਹ ਸੀ ਕਿ ਨਵੀਂ ਪਾਰਟੀ ਆ, ਸਾਨੂੰ ਜ਼ਿੰਮੇਵਾਰੀਆਂ ਮਿਲਣਗੀਆਂ, ਅਸੀਂ ਮਾੜੇ ਸਮੇਂ 'ਚ ਪਾਰਟੀ ਨਾਲ ਕੰਮ ਕੀਤਾ, ਮਾੜੇ ਸਮੇਂ ਦੇ ਵਿੱਚ ਪਾਰਟੀ ਦੇ ਪੈਸਾ ਖਰਚਦੇ ਰਹੇ, ਕਿਉਂਕਿ ਪਾਰਟੀ ਦੇ ਕੋਲ ਕੋਈ ਫਾਈਨਾਂਸ ਤਾਂ ਹੈ ਨਹੀਂ ਸੀਗਾ।
ਹੂੰ ਹੂੰ।
ਲੋਕਾਂ ਨੇ ਪੱਲਿਓਂ ਪੈਸੇ ਖਰਚ ਕੇ ਰੈਲੀਆਂ 'ਚ ਜਾਣਾ, ਪੱਲਿਓਂ ਪੈਸੇ ਖਰਚ ਕੇ ਉਹਨਾਂ ਨੇ ਬੱਸਾਂ ਦੇ ਕਿਰਾਏ ਦੇਣੇ, ਬਹੁਤ ਖਰਚਾ ਕੀਤਾ। ਤੇ ਮੇਰਾ ਵੀ ਕਾਫੀ ਜ਼ਿਆਦਾ ਆਰਥਿਕ ਪੱਖੋਂ ਜਿਹੜਾ ਹੈਗਾ ਨੁਕਸਾਨ ਹੈ ਉਹ ਆਮ ਆਦਮੀ ਪਾਰਟੀ ਦੇ ਵਿੱਚ ਹੋਇਆ, ਕਾਫੀ ਪੈਸਾ ਖਰਾਬ ਕੀਤਾ।
ਕਾਫੀ ਕਿੰਨਾ ਕੁ ਪੈਸਾ ਲੱਗ ਗਿਆ ਤੁਹਾਡਾ?
1 ਕਰੋੜ ਰੁਪਏ ਮੇਰਾ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਵਿੱਚ ਖਰਾਬ ਹੋਇਆ।
ਪਰ ਮਿਹਨਤ ਨਹੀਂ ਮਿਲੀ।
ਮਿਹਨਤ ਬਿਲਕੁਲ ਨਹੀਂ ਮਿਲੀ ਜੀ। ਆਸਟ੍ਰੇਲੀਆ ਦੇ ਵਿੱਚ ਮਿਹਨਤ ਕੀਤੀ, ਪੈਸਾ ਕਮਾਇਆ, ਇੱਥੇ ਆ ਕੇ ਹੁਣ ਵੀ ਪ੍ਰਾਪਰਟੀ ਦਾ ਕੰਮ ਕਰ ਰਹੇ ਹਾਂ। ਪਰ ਆਮ ਆਦਮੀ ਪਾਰਟੀ ਨੇ ਝੂਠ ਦੀ ਰਾਜਨੀਤੀ ਕੀਤੀ। ਅਗਰ ਉਹ ਪਹਿਲੇ ਦਿਨੇ ਮੈਨੂੰ ਕਹਿ ਦਿੰਦੇ ਕਿ ਅਸੀਂ ਤੈਨੂੰ ਚੋਣ ਨਹੀਂ ਲੜਾਉਣੀ ਹੈਗੀ ਬਰਿੰਦਰ ਬਿੱਟੂ ਜੀ, ਅਸੀਂ ਤੁਹਾਨੂੰ ਕਿਤੇ ਹੋਰ ਐਡਜਸਟ ਕਰਾਂਗੇ, ਤਾਂ ਮੈਂ ਉਸੇ ਹਿਸਾਬ ਨਾਲ ਖਰਚਾ ਕਰਦਾ। ਫਿਰ ਖਰਚਾ ਦੇਵਮਾਨ ਜੀ ਕਰਦੇ, ਖਰਚਾ ਮੇਰੇ ਤੋਂ ਕਰਵਾ ਲਿਆ, ਮਿਹਨਤ ਮੇਰੇ ਤੋਂ ਕਰਵਾਈ, ਸਰਕਾਰਾਂ ਦਾ ਵਿਰੋਧ ਮੈਂ ਕਰਦਾ ਰਿਹਾ, ਪੈਸਾ ਵੀ ਲਗਾਇਆ, ਪਰਚੇ ਵੀ ਹੋਏ, ਜੇਲ੍ਹ ਵੀ ਜਾਣਾ ਪਿਆ। ਤੇ ਉਸ ਤੋਂ ਬਾਅਦ ਜਿਹੜਾ ਜਦੋਂ ਚੋਣ ਲੜਨ ਦਾ ਸਮਾਂ ਆਇਆ ਤਾਂ ਉਦੋਂ ਇਹਨਾਂ ਨੇ ਦੇਵਮਾਨ ਨੂੰ ਅੱਗੇ ਕਰਤਾ।
ਬਿਲਕੁਲ। ਹੁਣ ਕਿਸ ਤਰ੍ਹਾਂ ਦੇਖਦੇ ਹੋ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਤੇ ਨਗਰ ਕੌਂਸਲ ਚੋਣਾਂ ਵੀ ਡਿਊ ਨੇ। ਨਗਰ ਪੰਚਾਇਤ ਤੇ ਬਲਾਕ ਸੰਮਤੀਆਂ ਤਾਂ ਕਿਸੇ ਵੇਲੇ ਵੀ ਹੋ ਸਕਦੀਆਂ ਨੇ, ਹਨਾ? ਨਗਰ ਕੌਂਸਲ ਅਗਲੇ ਸਾਲ ਦੇ ਵਿੱਚ।
ਜੀ। ਸਾਡੀ ਪੂਰੀ ਤਿਆਰੀ ਹੈ ਜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ। ਅਸੀਂ ਨੌਜਵਾਨਾਂ ਨੂੰ ਮੌਕਾ ਦੇਣਾ, ਨੌਜਵਾਨਾਂ ਦੀ ਟੀਮ ਤਿਆਰ ਕਰਨੀ ਹੈ, ਕਿਉਂਕਿ ਨੌਜਵਾਨ ਦੇਸ਼ ਦੇ ਰੀੜ੍ਹ ਦੀ ਹੱਡੀ ਨੇ ਅਤੇ ਨੌਜਵਾਨਾਂ ਨੇ ਹੀ
ਹੂੰ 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 ਹੂੰ
ਇਹ ਜਿਹੜਾ ਅਗਲਾ ਸਿਸਟਮ ਹੈ ਜਿਹੜਾ ਉਹ ਸਾਹਮਣਾ ਤੇ ਭਾਰਤੀ ਜਨਤਾ ਪਾਰਟੀ ਹੀ ਇੱਕ ਅਲਟਰਨੇਟ ਆ ਲੋਕਾਂ ਦੇ ਕੋਲ ਜੋ ਪੰਜਾਬ ਨੂੰ ਬਚਾ ਸਕਦੀ ਹੈ, ਕਿਉਂਕਿ ਪੰਜਾਬ ਦੇ ਸਿਰ ਦੇ ਉੱਤੇ 3.5 ਲੱਖ ਕਰੋੜ ਦਾ ਕਰਜ਼ਾ ਸੀ ਜਦੋਂ ਸਰਕਾਰ ਬਣੀ ਹੈ, ਤੇ ਉਹ ਕਰਜ਼ਾ ਵਧਿਆ ਹੀ ਹੈ, ਘਟਿਆ ਨਹੀਂ ਹੈ।
ਹੂੰ ਹੂੰ ਹੂੰ
ਆਮ ਆਦਮੀ ਪਾਰਟੀ ਨੇ ਵੀ ਬਹੁਤ ਕਰਜ਼ਾ ਲਿਆ ਤੇ ਹੁਣ ਜਿਹੜਾ ਪੰਜਾਬ ਦਾ ਹਰ ਬੱਚਾ ਬੱਚਾ ਜਦੋਂ ਜਨਮ ਹੁੰਦਾ ਨਾ, ਉਸੇ ਸਮੇਂ ਉਹ ਲੱਖਾਂ ਰੁਪਏ ਦਾ ਕਰਜ਼ਾ ਹੀ ਹੈ। ਸੋ ਇਹ ਪੰਜਾਬ ਦੇ ਹਾਲਾਤ ਬਣੇ ਹੋਏ ਆ। ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਆਉਂਦੀ ਹੈ ਤਾਂ ਪੰਜਾਬ ਕਰਜ਼ਾ ਮੁਕਤ ਹੋ ਸਕਦਾ ਹੈ, ਤਾਂ ਪੰਜਾਬ ਦੇ ਵਿੱਚ ਇੰਡਸਟਰੀ ਆਵੇਗੀ, ਤਾਂ ਪੰਜਾਬ ਦਾ ਭਲਾ ਹੋ ਸਕਦਾ ਹੈ। ਅੱਜ ਜਿਹੜੇ ਨੌਜਵਾਨ ਗਲਤ ਰਸਤਿਆਂ ਉੱਤੇ ਪੈ ਗਏ, ਨਸ਼ਿਆਂ ਦੇ ਵਿੱਚ ਪੈ ਗਏ, ਗੈਂਗਵਾਰਾਂ ਹੋ ਰਹੀਆਂ ਨੇ, ਉਹ ਸਾਰੀਆਂ ਚੀਜ਼ਾਂ ਦਾ ਜਿਹੜਾ ਸਾਮਦਾਨ ਉਹ ਭਾਰਤੀ ਜਨਤਾ ਪਾਰਟੀ ਉਹ ਕਰ ਸਕਦੀ ਹੈ।
ਹੂੰ
ਸਰਕਾਰ ਹੈ ਜੋ ਐਡਮਿਨਿਸਟ੍ਰੇਸ਼ਨ ਪੱਖੋਂ ਉਹ ਫੇਲ ਰਹੀ ਹੈ, ਕਾਨੂੰਨ ਵਿਵਸਥਾ ਇੱਥੇ ਦੀ ਵਿਗੜੀ ਹੋਈ ਹੈ।
ਹੂੰ
ਤੁਹਾਨੂੰ ਪਤਾ ਹੀ ਹੈ, ਆਪਣੇ ਨਾਭੇ ਹਲਕੇ 'ਚ ਦੇਖ ਲਓ ਕਿੰਨੀਆਂ ਚੋਰੀਆਂ ਹੁੰਦੀਆਂ ਨੇ, ਰਾਤ ਨੂੰ ਲੋਕ ਆਪਣੇ ਡਰਦੇ ਹੋਏ ਘਰੋਂ ਬਾਹਰ ਨਹੀਂ ਨਿਕਲਦੇ, ਐਸੇ ਹਾਲਾਤ ਬਣੇ ਹੋਏ ਆ। ਲੋਕ ਕਿਤੇ ਨਾ ਕਿਤੇ ਮਾਨ ਸਾਹਿਬ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ।
ਹੂੰ ਹੂੰ ਬਿਲਕੁਲ। ਬਰਿੰਦਰ ਬਿੱਟੂ ਨਾਭਾ ਦੇ ਵਿੱਚ ਤਾਂ ਬਹੁਤ ਜ਼ਿਆਦਾ ਸਰਗਰਮ ਆ, ਮਿਹਨਤ ਬਹੁਤ ਕਰ ਰਹੇ ਹੋ ਨਾਭੇ ਹਲਕੇ 'ਚ ਤੁਸੀਂ, ਕਿਸ ਤਰ੍ਹਾਂ ਲੱਗ ਰਿਹਾ 27 ਦਾ ਫਿਰ?
ਜੀ ਜੀ। 27 ਦੇ ਵਿੱਚ ਦੇਖੋ ਜੀ, ਜੇ ਆਪਾਂ ਹੁਣ ਦਾ ਨਤੀਜਾ ਦੇਖਦੇ ਹਾਂ, ਜਿਸ ਤਰ੍ਹਾਂ ਇੰਨਾ ਵਿਰੋਧ ਹੋਣ ਦੇ ਬਾਵਜੂਦ ਨਾਭੇ ਹਲਕੇ ਦੇ ਵਿੱਚ 23,000 ਵੋਟ ਹੈ ਜੋ ਭਾਰਤੀ ਜਨਤਾ ਪਾਰਟੀ ਨੂੰ ਪਈ ਹੈ।
ਹੂੰ
ਡਾਕਟਰ ਧਰਮਵੀਰ ਗਾਂਧੀ ਜੀ ਮੈਂਬਰ ਪਾਰਲੀਮੈਂਟ ਬਣੇ ਨੇ, ਉਹਨਾਂ ਨੂੰ 36,000 ਵੋਟ ਪਈ ਹੈ। ਪਰ ਕਿਸਾਨੀ ਅੰਦੋਲਨ ਦਾ ਵਿਰੋਧ ਸੀਗਾ, ਪਾਰਟੀ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋ ਕੇ ਚੋਣ ਲੜੀ, ਸੰਗਠਨ ਮਜ਼ਬੂਤ ਨਹੀਂ ਸੀਗਾ, ਸਮਾਂ ਲੱਗਦਾ ਹਰੇਕ ਚੀਜ਼ ਨੂੰ, ਦਿਨ ਪ੍ਰਤੀ ਦਿਨ ਜਿਹੜਾ ਹੈਗਾ ਸੰਗਠਨ ਉਹ ਮਜ਼ਬੂਤ ਹੋ ਰਿਹਾ ਤੇ 2027 ਦੇ ਵਿੱਚ ਪਰਮਾਤਮਾ ਸੁੱਖ ਰੱਖੇ ਬਹੁਤ ਚੰਗੇ ਨਤੀਜੇ ਆਉਣਗੇ।
ਹੂੰ ਨੌਜਵਾਨਾਂ ਲਈ ਕੀ ਕਰਨ ਜਾ ਰਹੇ ਹੋ ਮਿਹਨਤ?
ਨੌਜਵਾਨਾਂ ਨੂੰ ਵੱਧ ਤੋਂ ਵੱਧ ਨਾਲ ਜੋੜ ਰਹੇ ਹਾਂ ਜੀ। ਹੁਣ ਅਸੀਂ ਨਸ਼ਿਆਂ ਤੋਂ ਉਹਨਾਂ ਨੂੰ ਬਚਾਉਣ ਦੇ ਲਈ ਅਸੀਂ ਖੇਡਾਂ ਵਾਲੇ ਪਾਸੇ ਲੈ ਕੇ ਜਾ ਰਹੇ ਹਾਂ।
ਹੂੰ
ਭਾਦਸੋਂ ਵੀ ਕਬੱਡੀ ਕੱਪ ਕਰਵਾ ਰਹੇ ਹਾਂ, 10ਵਾਂ ਕਬੱਡੀ ਕੱਪ ਹੈ। ਪਿੰਡਾਂ ਦੇ ਵਿੱਚ ਖੂਨਦਾਨ ਕੈਂਪ ਵੀ ਲਵਾ ਰਹੇ ਹਾਂ, ਪਿੰਡਾਂ ਦੇ ਵਿੱਚ ਵਾਲੀਬਾਲ ਟੂਰਨਾਮੈਂਟ ਕਰਵਾ ਰਹੇ ਹਾਂ, ਤਾਂ ਜੋ ਜਿਹੜਾ ਸਾਡਾ ਸੱਭਿਆਚਾਰ ਹੈ ਜੀ, ਉਹ ਤਾਂ ਜਾਣਿਆ ਜਾਂਦਾ ਹੈ ਇੱਕ ਸੁਡੌਲ ਸਰੀਰ ਪੱਖੋਂ।
ਹੂੰ ਹੂੰ
ਧੀਆਂ ਭੈਣਾਂ ਦੀ ਰੱਖਿਆ ਕਰਨਾ, ਸਮਾਜ ਨੂੰ ਚੰਗੀ ਸੇਧ ਦੇਣ ਵਾਸਤੇ ਸਾਡੇ ਜਿਹੜੇ ਨੌਜਵਾਨ ਨੇ ਉਹ ਜਾਣੇ ਜਾਂਦੇ ਆ। ਸਾਡਾ ਇਤਿਹਾਸ ਬਹੁਤ ਵੱਡਾ ਹੈ। ਮੈਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਨੌਜਵਾਨ ਭਰਾਵਾਂ ਨੂੰ ਇਹ ਅਪੀਲ ਕਰਦਾ ਕਿ ਆਪਣਾ ਇਤਿਹਾਸ ਪੜ੍ਹਿਆ ਕਰੋ।
ਹੂੰ
ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਕੌਣ ਸਨ। ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ ਯਾਦ ਕਰਿਆ ਕਰੋ, ਤਾਂ ਜੋ ਆਪਾਂ ਮਾੜੇ ਕੰਮਾਂ ਤੋਂ ਬਚ ਸਕੀਏ ਤੇ ਚੰਗੇ ਕੰਮਾਂ ਦੇ ਵੱਲ ਅੱਗੇ ਵਧੀਏ ਤੇ ਆਪਾਂ ਆਪਣੇ ਪੰਜਾਬ ਦੇ ਲਈ, ਆਪਣੇ ਸਮਾਜ ਦੇ ਲਈ, ਆਪਣੇ ਦੇਸ਼ ਦੇ ਲਈ ਕੁਝ ਕਰੀਏ।
ਹੂੰ ਬਿਲਕੁਲ ਬਿੱਟੂ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ।
ਬਿਲਕੁਲ, ਬਰਿੰਦਰ ਬਿੱਟੂ ਦੇ ਨਾਲ ਗੱਲਬਾਤ ਕੀਤੀ ਆ, ਜੋ ਕਿ BJP ਦੇ ਜ਼ਿਲ੍ਹਾ ਯੂਥ ਪ੍ਰਧਾਨ ਨੇ। ਕਾਫੀ ਮਿਹਨਤ ਆ ਜਿਹੜੀ ਨਾਭੇ ਹਲਕੇ ਦੇ ਵਿੱਚ ਰਹਿ ਕੇ ਕਰ ਰਹੇ ਨੇ, ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਵੀ ਜਾ ਕੇ ਖੜਦੇ ਨੇ। ਕਹਿੰਦੇ ਜੇ BJP ਦੀ ਸਰਕਾਰ ਪੰਜਾਬ ਦੇ ਵਿੱਚ ਬਣਦੀ ਆ ਤਾਂ ਪੰਜਾਬ ਕਰਜ਼ਾ ਮੁਕਤ ਹੋ ਸਕਦਾ।